ਮੈਂ ਭੋਲਾ ਸਿੰਘ ਕਲਾਲ ਮਾਜਰਾ, ਜ਼ਿਲ੍ਹਾ ਬਰਨਾਲਾ, ਦਿਹਾਤੀ ਮਜ਼ਦੂਰ ਸਭਾ ਦਾ ਸੂਬਾਈ ਆਗੂ। ਅੱਜ ਜੋ ਇੱਥੇ ਆਪਣੀ ਮੀਟਿੰਗ ਕੀਤੀ ਗਈ ਹੈ, ਇਸ ਮੀਟਿੰਗ ਦੇ ਵਿੱਚ ਸਾਥੀਆਂ ਨੇ, ਮਹੀਪਾਲ ਨੇ ਦੱਸਿਆ ਕਿ ਜਿਹੜੇ ਨਰੇਗਾ ਮਜ਼ਦੂਰਾਂ ਦੀਆਂ ਮੁਸ਼ਕਲਾਂ ਤੇ ਮੰਗਾਂ ਨੇ, ਉਹਨਾਂ ਦਾ ਹੱਲ ਕਰਾਉਣ ਲਈ, ਨਰੇਗਾ ਮਜ਼ਦੂਰਾਂ ਦੇ ਰੁਜ਼ਗਾਰ ਦੇ ਦਿਨਾਂ 'ਚ ਤੇ ਦਿਹਾੜੀ ਦੇ ਦਿਨਾਂ 'ਚ ਵਾਧਾ ਕਰਾਉਣ ਲਈ ਤੇ ਮਜ਼ਦੂਰਾਂ ਨਾਲ ਹੋ ਰਹੇ ਸਮਾਜਿਕ ਤੇ ਪੁਲਿਸ ਅੱਤਿਆਚਾਰ, ਉਹਨਾਂ ਦੇ ਖਿਲਾਫ ਨਜਿੱਠਣ ਵਾਸਤੇ ਇਹ ਜਿਹੜਾ ਪੰਜਾਬ ਦੇ ਵਿੱਚ ਤਿੰਨ ਕਨਵੈਨਸ਼ਨਾਂ ਕੀਤੀਆਂ ਜਾ ਰਹੀਆਂ ਨੇ, ਜਲੰਧਰ, ਬਠਿੰਡਾ ਤੇ ਪਟਿਆਲੇ, ਉਹਦੇ ਸੰਬੰਧ ਦੇ ਵਿੱਚ ਸਾਥੀ ਜੀ ਨੇ ਇਹ ਦੱਸਿਆ। ਅਸੀਂ ਜਿਹੜੇ ਜ਼ਿਲ੍ਹੇ ਬਰਨਾਲੇ ਵੱਲੋਂ ਜਿਹੜਾ 13 ਤਰੀਕ ਨੂੰ ਪਟਿਆਲੇ ਵਿਖੇ ਜੋ ਕਨਵੈਨਸ਼ਨ ਵੱਲੋਂ ਵੀ ਹੋਣ ਜਾ ਰਹੀ ਹੈ, ਉਹਦੇ ਵਿੱਚ ਅਸੀਂ ਵੱਧ ਤੋਂ ਵੱਧ ਸ਼ਮੂਲੀਅਤ ਕਰਾਂਗੇ।
ਦਿਹਾਤੀ ਮਜ਼ਦੂਰ ਸਭਾ ਸੂਬਾ ਕਮੇਟੀ ਮੈਂਬਰ, ਜ਼ਿਲ੍ਹਾ ਫਾਜ਼ਿਲਕਾ। ਅਸੀਂ ਨਰੇਗਾ ਦੇ ਸਵਾਲ ਤੇ ਅੱਜ ਕਨਵੈਨਸ਼ਨ ਕੀਤੀ ਆ। ਜਿਹੜੀ ਦਿਹਾੜੀ ਜਿਹੜੀ ਆ, ਉਹ ਘੱਟੋ ਘੱਟ ਸਾਡੀ ਮੰਗ ਆ ਵੀ 700 ਰੁਪਈਆ ਕੀਤੀ ਜਾਵੇ, ਲਗਾਤਾਰ ਕੰਮ ਚੱਲੇ। ਲਗਾਤਾਰ ਚੱਲਣ ਦੇ ਬਜਾਏ 100 ਦਿਨ ਸਰਕਾਰ ਨੇ ਕਿਹਾ, 100 ਦਿਨ ਦੇ ਬਜਾਏ ਵੀ ਕਿਤੇ 30 ਦਿਨ ਲੱਗਦੇ ਆ, ਕਿਤੇ 20 ਦਿਨ ਲੱਗਦੇ ਆ। ਸਾਲ ਦੇ ਵਿੱਚ ਬਹੁਤ ਘੱਟ ਕੰਮ ਦਿੱਤਾ ਜਾ ਰਿਹਾ। ਇਹਦੇ 'ਚ ਸਰਪੰਚ ਔਰ ਮੈਂਬਰ ਕਈ ਵਾਰੀ ਬਹੁਤ ਧੱਕਾ ਕਰ ਰਹੇ ਆ ਔਰ ਮਹਿਕਮੇ ਨਾਲ ਮਿਲ ਕੇ ਘਪਲਾਬਾਜ਼ੀ ਵੀ ਹੋ ਰਿਹਾ। ਇਸ ਵਾਸਤੇ ਅਸੀਂ ਖਾਸ ਕਰਕੇ ਮਨਰੇਗਾ ਲਈ, ਮਜ਼ਦੂਰਾਂ ਲਈ ਪੂਰਾ ਸੰਘਰਸ਼ ਕਰਾਂਗੇ ਔਰ 11 ਤਰੀਕ ਨੂੰ ਬਠਿੰਡੇ ਜਿਹੜੀ ਕਨਵੈਨਸ਼ਨ ਕਰਨੀ ਆ, ਉਹਦੇ ਲਈ ਅਸੀਂ ਵੱਧ ਚੜ੍ਹ ਕੇ ਪੂਰਾ ਜ਼ੋਰ ਲਾਵਾਂਗੇ।
ਮੈਂ ਗੁਰਤੇਜ ਸਿੰਘ ਹਰੀਨੌਰ, ਫਰੀਦਕੋਟ ਤੋਂ ਸੂਬਾ ਕਮੇਟੀ ਮੈਂਬਰ ਦਿਹਾਤੀ ਮਜ਼ਦੂਰ ਸਭਾ। ਅੱਜ ਦੀ ਜਿਹੜੀ ਬਠਿੰਡਾ 'ਚ ਭਰਾਤਰੀ ਜਥੇਬੰਦੀਆਂ ਦੇ ਨਾਲ ਮਨਰੇਗਾ ਮਜ਼ਦੂਰਾਂ ਦੇ ਸੰਬੰਧ 'ਚ ਖਾਸ ਤੌਰ ਤੇ ਅੱਜ ਦੀ ਜਿਹੜੀ ਮੀਟਿੰਗ ਕੀਤੀ ਗਈ ਹੈ, ਕਿਉਂਕਿ ਇਹ ਮਜ਼ਦੂਰਾਂ ਲਈ ਬਹੁਤ ਵੱਡਾ ਮਸਲਾ ਹੈ। ਪੰਜਾਬ ਦੇ ਅੰਦਰ ਕਿਤੇ ਵੀ, ਜਦੋਂ ਕਿ ਪਹਿਲਾਂ ਕਾਨੂੰਨੀ ਵਿਵਸਥਾ 'ਚ ਵੀ ਬਹੁਤ ਦਿਨ ਘੱਟ ਨਿਸ਼ਚਿਤ ਹੋਏ ਆ, ਪਰ ਜਿਹੜੇ ਨਿਸ਼ਚਿਤ ਕੀਤੇ 100 ਦਿਨ, ਉਹ ਵੀ ਕਿਤੇ ਪੰਜਾਬ ਦੇ ਅੰਦਰ ਨਹੀਂ ਮਿਲ ਰਹੇ। ਦੂਸਰੀ ਗੱਲ, 2025 ਚੱਲ ਰਿਹਾ, ਤਾਂ ਜਿਹੜਾ ਮਜ਼ਦੂਰਾਂ ਦਾ ਕੰਮ ਕੀਤਾ 2025 ਦੇ ਅੰਦਰ, ਉਹਦੇ ਵੀ ਵੱਡੀ ਗਿਣਤੀ 'ਚ ਕਿਤੇ ਪੈਸੇ ਨਹੀਂ ਆ ਰਹੇ। ਤੇ ਅਗਲੀ ਗੱਲ ਆ, ਜਿਹੜਾ ਉਜਰਤਾਂ ਜਿਹੜੀਆਂ ਬਹੁਤ ਥੋੜ੍ਹੀਆਂ, ਅਸੀਂ ਜਿਹੜੀ ਹੈ ਇਹਦੇ 'ਚ ਡਿਮਾਂਡ ਕਰਦੇ ਹਾਂ ਵੀ ਜਿਹੜਾ ਮਜ਼ਦੂਰ ਦਾ ਘੱਟੋ ਘੱਟ ਉਹਦਾ ਰੋਟੀ ਦਾ ਮਸਲਾ ਚੱਲ ਸਕੇ, ਉਹ ਆਪਣੇ ਬੱਚਿਆਂ ਦੀਆਂ ਫੀਸਾਂ ਤੱਕ ਅਦਾ ਕਰ ਸਕੇ, ਆਪਦਾ ਇਲਾਜ ਕਰਵਾ ਸਕੇ, ਉਹਦੀਆਂ ਸਾਰਾ ਧਿਆਨ 'ਚ ਰੱਖ ਕੇ ਜਿਹੜੀਆਂ ਉਜਰਤਾਂ 'ਚ ਕਾਫੀ ਵਾਧੇ ਦੀ ਲੋੜ ਹੈ।
ਮੈਂ ਲਾਲ ਚੰਦ, ਸੀਡੀਯੂ ਪੰਜਾਬ ਦਾ ਸੂਬਾਈ ਸਕੱਤਰ।
ਅੱਜ ਮਨਰੇਗਾ ਵਰਕਰ ਯੂਨੀਅਨ ਦੀ 11 ਜੁਲਾਈ ਨੂੰ ਕਨਵੈਨਸ਼ਨ ਸੰਬੰਧੀ ਜੋ ਕਨਵੈਨਸ਼ਨ ਇੱਥੇ ਮੀਟਿੰਗ ਹੋਈ ਆ, ਉਹਦੇ ਵਿੱਚ ਸ਼ਾਮਲ ਹੋਏ ਆ। ਔਰ ਇਸ ਦੇ ਨਾਲ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਜਥੇਬੰਦੀਆਂ ਵੱਲੋਂ 17 ਜੂਨ ਨੂੰ ਫਲਸਤੀਨੀ ਲੋਕਾਂ ਦੇ ਨਾਲ ਇਕਜੁੱਟਤਾ ਪ੍ਰਗਟਾਵਾ ਕਰਨ ਵਾਸਤੇ ਔਰ ਜਿਹੜੀ ਇਸਰਾਈਲ ਵੱਲੋਂ ਨਿਹੱਥੇ ਲੋਕਾਂ ਉੱਤੇ ਕੀਤੇ ਜਾ ਰਹੇ ਨਰਸੰਹਾਰ, ਉਹਨਾਂ ਦੀਆਂ ਇਸਤਰੀਆਂ ਤੇ ਬੱਚਿਆਂ ਦੀਆਂ ਜਿਹੜੀਆਂ ਮੌਤਾਂ ਹੋ ਰਹੀਆਂ ਨੇ ਔਰ ਜੰਗ ਜਿਹੜੀ ਉਹ ਥੋਪੀ ਜਾ ਰਹੀ ਹੈ, ਉਹਦੇ ਖਿਲਾਫ ਜਿਹੜਾ ਹੈਗਾ ਉਹ ਵੀ ਐਕਸ਼ਨ ਕੀਤਾ ਜਾਏਗਾ। 17 ਤਰੀਕ ਨੂੰ ਸਰਦੂਲਗੜ੍ਹ ਅਤੇ ਬਠਿੰਡੇ ਵੱਡੀ ਗਿਣਤੀ ਵਿੱਚ ਉਹਨਾਂ ਦੇ ਮਤਲਬ ਫਲਸਤੀਨ ਲੋਕਾਂ ਦੇ ਹੱਕ ਦੇ ਵਿੱਚ ਪ੍ਰੋਟੈਸਟ ਕੀਤਾ ਜਾਏਗਾ।
ਮੈਂ ਪ੍ਰਕਾਸ਼ ਸਿੰਘ। ਅੱਜ ਅਸੀਂ ਮਨਰੇਗਾ ਮਜ਼ਦੂਰਾਂ ਦੀ, ਮਨਰੇਗਾ 'ਚ ਕੰਮ ਕਰਨ ਵਾਲੇ ਮਜ਼ਦੂਰਾਂ ਦੀ ਅਤੇ ਭਰਾਤਰੀ ਜਥੇਬੰਦੀਆਂ ਦੀ ਸਾਂਝੀ ਮੀਟਿੰਗ ਕੀਤੀ ਹੈ, ਕਿਉਂਕਿ 11 ਜੁਲਾਈ ਨੂੰ ਜਿਹੜਾ ਮਨਰੇਗਾ ਕਾਮਿਆਂ ਦੀਆਂ ਪੰਜ ਜ਼ਿਲ੍ਹੇ ਦੇ ਉਹਨਾਂ ਨੂੰ ਅਸੀਂ ਇੱਥੇ ਇਕੱਠਾ ਕਰ ਰਹੇ ਹਾਂ, ਕਨਵੈਨਸ਼ਨ ਕਰ ਰਹੇ ਹਾਂ, ਕਿਉਂਕਿ ਮਨਰੇਗਾ ਦੇ ਕਾਮਿਆਂ ਨੂੰ ਕੰਮ ਨਹੀਂ ਮਿਲ ਰਿਹਾ, ਉਹਨਾਂ ਤੇ ਜਿਹੜੇ ਕਾਨੂੰਨ ਆ ਉਹ ਲਾਗੂ ਨਹੀਂ ਹੋ ਰਹੇ, ਨਾ ਉਹਨਾਂ ਦਾ ਦਿਹਾੜੀ ਵਧਾ ਰਹੇ ਆ, ਨਾ ਉਹਨਾਂ ਨੂੰ 100 ਦਿਨ ਕੰਮ ਮਿਲ ਰਿਹਾ ਤੇ ਨਾ ਉਹਨਾਂ ਨੂੰ ਮਟੀਰੀਅਲ ਮਿਲ ਰਿਹਾ। ਇਸ ਕਰਕੇ ਮਨਰੇਗਾ ਦੀ ਕੰਮ ਕਰਨ ਵਾਲੇ ਲੋਕਾਂ ਦੀ ਹਾਲਤ ਬਹੁਤ ਮਾੜੀ ਹੈ। ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ, ਉਹ ਵਿਹਲੇ ਬੈਠੇ ਆ, ਤਾਂ ਉਹ ਰੋਟੀ ਕਿੱਥੋਂ ਖਾਣ? ਇਸ ਕਰਕੇ ਅਸੀਂ ਜਿਹੜਾ ਸੰਘਰਸ਼ ਆ ਉਹ ਤੇਜ਼ ਕਰ ਰਹੇ ਹਾਂ। ਪੰਜਾਬ 'ਚ ਤਿੰਨ ਕਨਵੈਨਸ਼ਨਾਂ ਕਰਨ ਤੋਂ ਬਾਅਦ ਜਿਹੜਾ ਵੱਡਾ ਜਹਾਦ ਛੇੜਾਂਗੇ, ਵੱਡੀ ਲੜਾਈ ਛੇੜਾਂਗੇ, ਤਾਂ ਕਿ ਮਨਰੇਗਾ ਦੀ ਜਿਹੜੀ ਦਿਹਾੜੀ ਵਿੱਚ ਵਾਧਾ ਕੀਤਾ ਜਾਵੇ ਅਤੇ ਮਨਰੇਗਾ ਦੇ ਕੰਮ 'ਚ ਵਾਧਾ ਕੀਤਾ ਜਾਵੇ ਤੇ ਮਨਰੇਗਾ ਦਾ ਜਿਹੜਾ ਮਟੀਰੀਅਲ ਆ ਉਹ ਦਿੱਤਾ ਜਾਵੇ। ਇਹਨਾਂ ਗੱਲਾਂ ਨੂੰ ਲੈ ਕੇ ਅਸੀਂ ਜਿਹੜਾ 11 ਜੁਲਾਈ ਨੂੰ ਬਠਿੰਡੇ ਟੀਚਰ ਹੋਮ 'ਚ ਵੱਡੀ ਕਨਵੈਨਸ਼ਨ ਕਰ ਰਹੇ ਹਾਂ, ਜਿਹਦੇ 'ਚ 1000 ਦੇ ਕਰੀਬ ਲੋਕ ਇਕੱਠੇ ਹੋਣਗੇ।
ਮੇਰਾ ਨਾਮ ਮਹੀਪਾਲ ਹੈ ਜੀ, ਮੈਂ ਦਿਹਾਤੀ ਮਜ਼ਦੂਰ ਸਭਾ ਦਾ ਸੂਬਾਈ ਆਗੂ ਹਾਂ। ਅੱਜ ਅਸੀਂ ਮਨਰੇਗਾ ਵਰਕਰ ਯੂਨੀਅਨ ਦੇ ਸੱਦੇ ਤੇ ਇੱਥੇ ਇਕੱਠੇ ਹੋਏ ਹਾਂ ਔਰ ਨਾਲ ਸਾਡੇ ਭਰਾਤਰੀ ਜਥੇਬੰਦੀਆਂ ਸੀਟੀਯੂ ਪੰਜਾਬ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ, ਪੰਜਾਬ ਸਟੂਡੈਂਟ ਫੈਡਰੇਸ਼ਨ। ਸਾਡਾ ਮਕਸਦ ਇਹ ਹੈ ਵੀ ਅਸੀਂ ਮਨਰੇਗਾ ਮਜ਼ਦੂਰਾਂ ਨਾਲ ਜਿਹੜੀ ਨਾ ਇਨਸਾਫੀ ਹੋ ਰਹੀ ਹੈ ਔਰ ਜਿਹੜੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਮਨਰੇਗੇ ਦੀਆਂ ਖਾਤਮੇ ਦੀਆਂ, ਇਹਦੇ ਖਿਲਾਫ ਅਸੀਂ ਇੱਕ ਪੰਜਾਬ ਪੱਧਰ ਦਾ ਔਰ ਇਦੋਂ ਅੱਗੇ ਦੇਸ਼ ਪੱਧਰ ਦਾ ਸੰਘਰਸ਼ ਲੜਨਾ ਚਾਹੁੰਦੇ ਹਾਂ। ਉਹਨਾਂ ਸੰਘਰਸ਼ਾਂ ਦੀ ਤਿਆਰੀ ਵਜੋਂ ਅਸੀਂ ਤਿੰਨ ਜ਼ੋਨਲ ਕਨਵੈਨਸ਼ਨਾਂ ਰੱਖੀਆਂ, 6 ਤਰੀਕ ਨੂੰ ਜਲੰਧਰ, 11 ਨੂੰ ਬਠਿੰਡੇ ਤੇ 13 ਤਰੀਕ ਨੂੰ ਪਟਿਆਲੇ। ਅੱਜ ਦੀ ਮੀਟਿੰਗ ਬਠਿੰਡੇ ਵਾਲੀ ਜ਼ੋਨਲ ਕਨਵੈਨਸ਼ਨ, ਜਿਹੜੀ 11 ਜੁਲਾਈ ਨੂੰ ਇੱਥੇ ਹੀ ਹੋ ਰਹੀ ਹੈ ਟੀਚਰ ਹੋਮ, ਉਹਦੀ ਤਿਆਰੀ ਵਜੋਂ ਸੱਦੀ ਹੈ। ਔਰ ਅਸੀਂ ਇਹ ਐਲਾਨ ਕਰਨਾ ਚਾਹੁੰਦੇ ਹਾਂ, ਇਸ ਕਨਵੈਨਸ਼ਨ 'ਚ ਬਠਿੰਡਾ, ਮਾਨਸਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ ਤੇ ਮੋਗਾ ਜ਼ਿਲ੍ਹਿਆਂ ਤੋਂ ਹਜ਼ਾਰਾਂ ਮਨਰੇਗਾ ਕਾਮੇ, ਇਸਤਰੀਆਂ ਵੱਡੀ ਗਿਣਤੀ 'ਚ ਉਹ ਸ਼ਾਮਲ ਹੋਣਗੇ। ਔਰ ਅਸੀਂ ਸਰਕਾਰਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ, ਉਹ ਮਨਰੇਗਾ ਐਕਟ ਨੂੰ ਇਹਦੀ ਠੀਕ ਭਾਵਨਾ ਨਾਲ ਲਾਗੂ ਕਰਨ, ਇਹਦੇ 'ਚ ਹੋਰ ਲੋਕ ਪੱਖੀ ਸੋਧਾਂ ਕਰਨ ਤੇ ਇਹਦੇ ਖਾਤਮੇ ਦੀਆਂ ਸਾਜ਼ਿਸ਼ਾਂ ਤੋਂ ਬਾਜ਼ ਆਉਣ, ਉਹ ਭਾਵੇਂ ਕੇਂਦਰ ਦੀ ਸਰਕਾਰ ਹੈ ਤੇ ਭਾਵੇਂ ਪੰਜਾਬ ਦੀ ਸਰਕਾਰ ਹੈ।